ਤੇ ਸਾਰੇ ਪੁੱਠੇ ਕੰਮ ਕਰਦੀਆਂ ਇਹ, ਬੇਭਾਗਾਂ।
ਕਿਉਂ?
ਹੋਰ ਹੁਣ ਜਾਂ ਚੁੱਲ੍ਹੇ 'ਚ ਅੱਗ ਨਹੀਂ ਪਾਉਂਦਾ ਕੋਈ, ਸ਼ਗਨ ਨਹੀਂ ਮਨਾਉਂਦਾ।
ਅੱਛਾ। ਅੱ
ਹੁਣ ਗੋਬਰ ਗੈਸ ਲਾ ਲਏ ਤਾਂ ਨਹੀਂ ਚੁੱਲ੍ਹੇ ਲਿਪ ਕੇ ਰੱਖ ਤੇ ਅਗਲੀਆਂ ਨੇ।
ਹੂੰ। ਹੂੰ।
ਗੈਸ ਆ ਗਏ ਤਾਂ ਨਹੀਂ ਕੋਈ ਚੁੱਲ੍ਹੇ 'ਚ ਅੱਗ ਪਾਉਂਦਾ।
ਅੱਛਾ।
ਆਪੇ ਹੀ ਬੇਦਿਮਾਗ ਨੇ।
ਹੂੰ, ਕੀ ਰੱਖਦੀਆਂ ਤੇ ਅੱਗੇ ਬੁੜੀਆਂ? ਕੀ ਰੱਖਦੀਆਂ ਤੇ ਘਰੇ?
ਅੱਗੇ ਸਾਰਾ ਕੁਛ ਹੀ ਰੱਖਦੀ ਅੱਟੀ।
ਹੈਂ? ਕੀ ਰੱਖਦੀਆਂ ਤੀਆਂ?
ਇੱਕ ਅੱਟੀ, ਇੱਕ ਗਲੋਟਾ, ਤੂੰ ਹੁਣ ਮੂਵੀ ਬਣਾ, ਇੱਕ ਖੱਦਰ, ਇੱਕ ਪੰਸੇਰੀ ਰੂੰ ਦੀ।
ਹਾਂ। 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 ਹਾਂ।
ਹੈਂ, ਇਹ ਜਮਾ ਰੱਖਦੀਆਂ ਤੇ ਕਰਕੇ ਜੰਮਣ ਮਰਨ ਦਾ ਇਹ ਪੜਦਾ ਤੀ।
ਕਿਉਂ? ਅੱਛਾ।
ਬੁੜੀਆਂ ਕਹਿੰਦੀਆਂ ਹੁੰਦੀਆਂ, ਉਹ ਬੁੜੀ ਰਕਾਨ ਆ, ਦੂਜੇ ਕੁੱਡਰਾਂ ਬਥੇਰੀਆਂ ਤੁਰੀਆਂ ਫਿਰਦੀਆਂ ਤੀ।
ਅੱਛਾ। ਅੱਛਾ।
ਅੰਦਰ ਹੀ ਅੱਟੀ ਚੱਕ ਲਈ, ਅੰਦਰ ਹੀ ਗਲੋਟਾ ਚੱਕ ਲਿਆ ਜਦ ਫੁੱਲਾਂ ਤੇ ਲੈ ਕੇ ਜਾਂਦੇ ਨੇ।
ਹਾਂ, ਇੱਕ ਸੂਈ।
ਹਾਂ।
ਸੱਚ ਵੀ ਤੈਨੂੰ ਦੱਸ ਤਾਂ ਮੈਂ।
ਅੱਛਾ, ਜੰਮਣ ਮਰਦਨ ਮਰਨ ਦਾ ਪਰਦਾ ਹੈ।
ਜੰਮਣ ਮਰਨ ਦਾ ਪੜਦਾ ਤੀ, ਘਰੋਂ ਸਾਰੀ ਚੀਜ਼ ਵੀ ਪੂਰੀ ਕਰ ਦਿੰਦੀਆਂ ਤੀ।
ਅੱਛਾ।
ਹਾਂ,
ਹੁਣ ਤਾਂ ਫਿਰ ਸਾਰੀ ਕੁੱਡਰਾਂ ਹੋ ਗਈਆਂ ਦਾ ਮਤਲਬ ਹੈ।
ਸਾਰੀਆਂ ਕੁੱਡਰਾਂ ਨੇ ਜਮਾ ਸਿਰ ਪੈਰਾਂ ਤੋਂ ਲਾ ਕੇ।
ਕਿਤੇ ਗਲੋਟਾ ਹੀ ਨਹੀਂ,
ਅੱਛਾ।
ਗਲੋਟਾ ਹੀ ਨਹੀਂ ਕਿਸੇ ਦੇ ਘਰੇ।
ਨਾ, ਹੁਣ ਤਾਂ ਨਹੀਂ ਹੋਊਗਾ ਗਲੋਟਾ।
ਕਿਸੇ ਨੂੰ ਅੱਟੀ ਦਾ ਨਹੀਂ ਪਤਾ ਲੈ, ਤੇਰੇ ਵਰਗੀ ਨੂੰ ਵੀ ਨਹੀਂ ਪਤਾ ਵੀ ਅੱਟੀ ਕੀ ਹੁੰਦੀ ਆ।
ਟੇਰਨ ਕੋਈ ਕਿਸੇ ਨੂੰ ਹੁਣ ਲੋੜ ਪਈ ਟੇਰਨ ਦੀ
ਅੱਟੀ ਹਾਂ।
ਹਾਂ,
ਉੱਥੇ ਘਨੌਰੀ, ਉੱਥੇ ਸਾਰੇ ਫਿਰ ਗਏ, ਹੁਣ ਟੇਰਨ ਨਹੀਂ ਮਿਲਿਆ।
ਤੈਨੂੰ ਕਿੱਥੋਂ ਮਿਲਿਆ ਚੱਕ ਕੇ ਮੈਂ ਉਹ ਐਂ ਟੇਰਦਾ ਹੁੰਦਾ
ਟੇਰਨ ਕੀ ਹੁੰਦਾ?
ਅੱਟੀਆਂ ਬਣਾਉਂਦਾ।
ਅੱਛਾ।
ਹੂੰ।
ਗਲੋਟਿਆਂ ਨਾਲ।